ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਇੰਟਰਨੈਸ਼ਨਲ ਕ੍ਰਿਕਟ ਪਲੇਅਰ ਅਰਸ਼ਦੀਪ ਸਿੰਘ, ਜਿਸ ਦੇ ਪਿਤਾ ਆਪਣੀ ਜਨਮ ਭੂਮੀ ਬਟਾਲਾ ਵਿਖੇ ਬਟਾਲਾ ਪ੍ਰੀਮੀਅਰ ਲੀਗ ਖੇਡਣ ਲਈ ਪਹੁੰਚੇ। ਇਹ ਪ੍ਰੀਮੀਅਰ ਲੀਗ 26 ਅਕਤੂਬਰ ਤੱਕ ਚੱਲੇਗੀ। 26 ਅਕਤੂਬਰ ਨੂੰ ਇਸ ਦਾ ਫਾਈਨਲ ਹੋਵੇਗਾ। ਗੱਲਬਾਤ ਦੌਰਾਨ ਅਰਸ਼ਦੀਪ ਦੇ ਪਿਤਾ ਦਰਸ਼ਨ ਸਿੰਘ ਹੋਣਾ ਨੇ ਕਿਹਾ ਕਿ ਇਹ ਮੇਰੀ ਜਨਮ ਭੂਮੀ ਹੈ। 1980 ਦੇ ਦਹਾਕੇ ਤੋਂ ਬਾਅਦ ਮੈਂ ਬਟਾਲਾ ਖੇਡਣ ਲਈ ਆਇਆ ਹਾਂ। ਜੋ ਸ਼ੌਂਕ ਪਿਤਾ ਕੋਲੋਂ ਕੁਝ ਮਜਬੂਰੀਆਂ ਕਰਕੇ ਪੂਰੇ ਨਹੀਂ ਹੁੰਦੇ, ਉਹ ਸ਼ੌਂਕ ਜਦੋਂ ਬੱਚੇ ਪੂਰੇ ਕਰ ਦਿੰਦੇ ਨੇ ਤੇ ਉਸ ਨਾਲ ਦੀ ਉਪਲਬਧੀ ਕੋਈ ਨਹੀਂ ਹੁੰਦੀ। ਅਰਸ਼ਦੀਪ ਨੇ ਮੇਰੇ ਸਾਰੇ ਸ਼ੌਂਕ ਪੂਰੇ ਕੀਤੇ ਨੇ। ਉਹ ਇੱਕ ਅਗਰੈਸ਼ਨ ਵਾਲਾ ਨੌਜਵਾਨ ਹੈ, ਪਰ ਉਸ ਨੂੰ ਸਭ ਤੋਂ ਜ਼ਿਆਦਾ ਅਸੀਂ ਟ੍ਰੇਨਿੰਗ ਘਰੋਂ ਦਿੰਦੇ ਹਾਂ ਕਿ ਜਦੋਂ ਵੀ ਕੋਈ ਫੈਨ ਮਿਲੇ ਉਸ ਨੂੰ ਹੱਸ ਕੇ ਮਿਲਣਾ ਚਾਹੀਦਾ। ਜੇ ਟਰੋਫੀ ਦੀ ਗੱਲ ਕੀਤੀ ਜਾਵੇ, ਬੇਸ਼ੱਕ ਟਰੋਫੀ ਨਹੀਂ ਆਈ ਪਰ ਜਿੱਤ ਤੇ ਸਾਡੀ ਹੈ, ਜਿੱਤ ਅਸੀਂ ਹਾਸਲ ਕੀਤੀ ਹੈ। ਅਰਸ਼ਦੀਪ ਨੂੰ ਖੁਦ ਇੱਕ ਰੀਲ ਦੇ ਵਿੱਚ ਕਿਹਾ ਸੀ ਕਿ ਮੈਨੂੰ ਸਭ ਤੋਂ ਵੱਧ ਟ੍ਰੇਨਿੰਗ ਜਾਂ ਸਿੱਖਿਆ ਮੇਰੇ ਘਰੋਂ ਹੀ ਮਿਲਦੀ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜਿਹਦੇ 'ਚ ਮਹਾਨ ਕ੍ਰਿਕਟਰ ਜਿਹੜੇ ਨੇ ਉਹਨਾਂ ਦੇ ਪਿਤਾ ਅੱਜ ਖੁਦ ਕ੍ਰਿਕਟ ਖੇਡਣ ਦੇ ਲਈ ਬਟਾਲਾ ਵਿਖੇ ਪਹੁੰਚੇ ਤੇ ਉਹਨਾਂ ਨੇ ਆਪਣੇ ਪੁੱਤਰ ਅਰਸ਼ਦੀਪ ਬਾਰੇ ਵੀ ਗੱਲਬਾਤ ਕੀਤੀ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਨਾਲ।
ਸਰ, ਪਹਿਲਾਂ ਤਾਂ ਇਹ ਦੱਸੋ ਕਿ ਅੱਜ ਕਈ ਸਾਲਾਂ ਬਾਅਦ ਮੇਰੇ ਖਿਆਲ ਤੁਸੀਂ ਆਪਣੀ ਧਰਤੀ ਤੇ ਆਪ ਖੇਡਣ ਆਏ ਹੋ।
ਨਹੀਂ, ਬੜਾ ਨਾ ਕਿ ਜਿੱਦਾਂ ਮਹਿਸੂਸ ਹੋ ਰਿਹਾ, ਉਹਨੂੰ ਐਕਸਪਲੇਨ ਕਰਨਾ ਬੜਾ ਮੁਸ਼ਕਿਲ ਹੈ ਕਿ 1983 84 ਚ ਅਸੀਂ ਗੁਰਦਾਸਪੁਰ ਡਿਸਟ੍ਰਿਕਟ ਵੱਲੋਂ ਅੰਡਰ 22 ਕਟੋਚ ਸੀਟ ਖੇਡੇ ਸੀਗੇ। ਉਸ ਤੋਂ ਬਾਅਦ ਲਗਭਗ 41 ਸਾਲ, 42 ਸਾਲ ਹੋ ਗਏ। ਉਸ ਤੋਂ ਬਾਅਦ ਅੱਜ ਇਸ ਲੀਗ ਦੇ ਵਿੱਚ ਖੇਡਣ ਦਾ ਮੌਕਾ ਮਿਲ ਰਿਹਾ ਮੈਨੂੰ।
ਜੇ ਇਹ ਦੇਖਿਆ ਜਾਵੇ ਤਾਂ ਜਦੋਂ ਤੁਸੀਂ ਆਪਣੇ ਟਾਈਮ 'ਚ ਕ੍ਰਿਕਟ ਖੇਡਦੇ ਸੀ, ਕੀ ਸੁਪਨਾ ਦੇਖਿਆ ਸੀ?
ਸੁਪਨਾ ਤਾਂ ਹਰੇਕ ਕ੍ਰਿਕਟਰ ਚਾਹੁੰਦਾ ਕਿ ਮੈਂ ਕਿਸੇ ਲੈਵਲ ਤੇ ਰਿਪਰੈਜ਼ੈਂਟ ਕਰਾਂ, ਪਰ ਕਈ ਵਾਰ ਕੁਝ ਹਾਲਾਤ ਹੋ ਜਾਂਦੇ ਆ, ਘਰ ਦੀ ਸਥਿਤੀ ਵੀ ਹੋ ਸਕਦੀ ਹੈ ਤੇ ਬਾਕੀ ਕਈ ਉਸ ਸਮੇਂ ਜੋ ਕ੍ਰਿਕਟ ਸੀਗੀ, ਉਹ ਇੰਨੀ ਪ੍ਰਫੁੱਲਤ ਨਹੀਂ ਸੀਗੀ ਸਾਡੇ ਡਿਸਟ੍ਰਿਕਟ ਦੇ ਵਿੱਚ। ਇਨੀਸ਼ੀਅਲੀ ਇੱਕ ਇਹ ਵੀ ਹੈ ਕਿ ਕੁਝ ਸਾਲ ਪਹਿਲੇ, ਅੱਜ ਕੱਲ੍ਹ ਕੀ ਹੈ ਕਿ ਪਹਿਲੇ ਲੀਗ ਹੁੰਦੀ ਹੈ, ਉਸ ਤੋਂ ਬਾਅਦ ਨੌਕਆਊਟ ਹੁੰਦਾ ਹੈ। ਪਰ ਸਾਡੇ ਟਾਈਮ ਤੇ ਜਦੋਂ ਕੀ ਹੁੰਦਾ ਸੀ ਕਿ ਪਹਿਲੇ ਨੌਕਆਊਟ ਹੁੰਦਾ ਸੀ ਤੇ ਫਿਰ ਲੀਗ ਹੁੰਦੀ ਸੀ। ਉਹ ਜਿਹੜੇ ਆਮ ਡਿਸਟ੍ਰਿਕਟ ਸੀਗੇ, ਜਿਵੇਂ ਗੁਰਦਾਸਪੁਰ ਜਾਂ ਬਾਕੀ ਜਿੰਨੇ ਵੀ, ਫਿਰੋਜ਼ਪੁਰ ਹੋ ਗਿਆ, ਇਹ ਨੌਕਆਊਟ 'ਚ ਬਾਹਰ ਹੋ ਜਾਂਦੇ ਸੀ, ਲੀਗ 'ਚ ਜ਼ਿਆਦਾ ਮੌਕਾ ਹੀ ਨਹੀਂ ਸੀ ਮਿਲਦਾ। ਤੇ ਹੁਣ ਜਿਹੜਾ ਜੋ ਟ੍ਰੈਂਡ ਚੱਲ ਰਿਹਾ ਜਾਂ ਜੋ ਸਿਸਟਮ ਚੱਲ ਰਿਹਾ, ਉਹ ਬਹੁਤ ਵਧੀਆ ਕਿ ਹਰੇਕ ਟੀਮ ਨੂੰ ਮੌਕਾ ਮਿਲਦਾ ਦੋ ਤਿੰਨ ਮੈਚ ਖੇਡਣ ਦੇ, ਉਹਨਾਂ ਨੂੰ ਅੱਗੇ ਐਕਸਪੋਜ਼ਰ ਮਿਲਦਾ ਅੱਗੇ।
ਜਦੋਂ ਇੱਕ ਪਿਤਾ ਉਹ ਸੁਪਨਾ ਪੂਰਾ ਨਹੀਂ ਕਰਦਾ ਤੇ ਉਹਦਾ ਬੇਟਾ, ਇਸ ਟਾਈਮ ਜੇ ਅਰਸ਼ ਦੀ ਗੱਲ ਕੀਤੀ ਜਾਵੇ ਤੇ ਚਾਹੇ ਦੁਨੀਆ 'ਚ ਕਿਤੇ ਵੀ ਨਾਂ ਲੈ ਲਈਏ ਤੇ ਅਰਸ਼ ਦਾ ਜੌਲੀ ਸੁਭਾਅ, ਉਹਦੇ ਖੇਡਣ ਦਾ ਸਟਾਈਲ ਉਹ ਤੁਹਾਡੇ ਕੋਲੋਂ ਮਿਲਿਆ। ਉਹਨੂੰ ਜਦੋਂ ਦੇਖਦੇ ਹੋ ਤੇ ਕੀ ਮਹਿਸੂਸ ਕਰਦੇ ਹੋ?
ਮਤਲਬ ਕਿ ਜਿਹੜੀਆਂ ਸਾਡੀਆਂ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ, ਉਹ ਕਿਸੇ ਨਾ ਕਿਸੇ ਤਰ੍ਹਾਂ ਪਰਮਾਤਮਾ ਦੀ ਕਿਰਪਾ ਨਾਲ ਜਾਂ ਸਾਡਾ ਇੰਟਰਸਟ ਸੀਗਾ, ਉਹ ਅਸੀਂ ਆਪਣੇ ਬੱਚਿਆਂ ਦੇ ਥਰੂ ਉਹਨੂੰ ਹਾਸਲ ਕੀਤਾ ਤੇ ਉਹ ਬੜਾ ਗਰਵ ਮਹਿਸੂਸ ਹੋ ਗਿਆ।
ਅਕਸਰ ਦੇਖਦੇ ਹਾਂ ਕਿ ਬੇਸ਼ੱਕ ਸਾਰੀ ਟੀਮ, ਚਾਹੇ ਕੋਈ ਵੀ ਇੰਟਰਨੈਸ਼ਨਲ ਟੀਮ ਹੈ, ਕਈ ਫੈਨਸ ਨੂੰ ਮਿਲਣ ਲੱਗਿਆ ਜਾਂ ਕਿਤੇ ਕੋਈ welcome ਹੁੰਦਾ ਵਾ ਤੇ ਅਰਸ਼ ਹਰ ਥਾਂ ਤੇ ਬੜਾ ਭੰਗੜਾ ਪਾ ਕੇ ਜਾਂ ਸਾਰਿਆਂ ਨੂੰ ਬੜੇ ਖੁਸ਼ ਸੁਭਾਅ ਨਾਲ ਮਿਲਦਾ। ਕਿਹਦੇ ਤੇ ਸੁਭਾਅ ਦਾ, ਤੁਹਾਡੇ ਤੇ ਕਿ ਮਦਰ ਤੇ?
ਇਹ ਸੁਭਾਅ ਮੇਰਾ ਥੋੜਾ ਜਿਹਾ, ਫਾਸਟ ਬਾਲਰ ਹਮੇਸ਼ਾ ਥੋੜਾ ਜਿਹਾ ਅਗਰੈਸਿਵ ਹੁੰਦਾ ਵਾ ਤੇ ਗੁੱਸੇ ਵਾਲਾ ਹੁੰਦਾ, ਹੋਣਾ ਵੀ ਚਾਹੀਦਾ ਵਾ। ਤੇ ਵੈਸੇ ਹੋ ਸਕਦਾ ਉਹਦੇ ਅੰਦਰ ਜਿਹੜੀ ਹੈ ਫੀਲਿੰਗ ਕੀ ਹੈ ਤਾਂ ਤੁਹਾਨੂੰ ਜ਼ਾਹਰ ਨਹੀਂ ਹੁੰਦੀ। ਤੇ ਬਾਕੀ ਕੁਦਰਤੀ ਨੇਚਰ ਹੈ ਉਹਦੀ, ਨੇਚਰ ਮੈਨੂੰ ਬੜੀ ਪਸੰਦ ਹੈ। ਔਰ ਉਹਨੂੰ ਇਹ ਕਿਹਾ ਹੈ ਕਿ ਅਗਰ ਤੁਹਾਡੇ ਕੋਈ ਫੈਨ ਖੜੇ ਆ, ਏਅਰਪੋਰਟ ਤੇ ਖੜੇ ਜਾਂ ਕਿਤੇ ਵੀ ਖੜੇ ਆ, ਉਹ ਤੁਹਾਡੇ ਤੋਂ ਐਕਸਪੈਕਟ ਕਰਦੇ ਆ ਕਿ ਤੁਸੀਂ ਉਹਨਾਂ ਨੂੰ ਹੈਲੋ ਕਰੋ। ਤੁਸੀਂ ਕੁਝ ਵੀ ਨਹੀਂ ਕਰ ਸਕਦੇ, ਜਸਟ ਆਪਣਾ ਹੱਥ ਹਿਲਾ ਦਿਓ ਜਾਂ ਸਮਾਈਲ ਦੇ ਦਿਓ, that is enough for fans, ਹੈ ਨਾ।
ਜਿਹੜੀ ਅਗਲੇ ਮੈਚ ਆ ਰਹੇ ਆ, ਉਹਦੇ ਚ ਕਿਸ ਤਰ੍ਹਾਂ ਦੀ ਪਰਫਾਰਮੈਂਸ ਦੀ ਆਸ ਵਾ ਜਾਂ ਕੀ ਕੁਝ ਉਹਨਾਂ ਨੂੰ ਟਿਪਸ ਦੇ ਰਹੇ ਹੋ?
ਟਿਪਸ ਤੇ ਐਜ਼ ਏ ਪਲੇਅਰ ਔਰ ਐਜ਼ ਏ ਬਾਪ ਉਹਨੂੰ ਕਹਿੰਦੇ ਰਹੀਦਾ ਵੀ ਜੋ ਵੀ ਹੈ ਉਹ ਸਿੱਖਿਆ। ਮੈਨੂੰ ਦੱਸਿਆ, ਤੁਸੀਂ ਪਿੱਛੇ ਆ ਰੀਲ ਦੇਖੀ ਹੋਣੀ ਹੈ ਕਿ ਮੈਨੂੰ ਘਰ ਤੋਂ ਹੀ ਕੋਚਿੰਗ ਮਿਲ ਜਾਂਦੀ ਹੈ ਕਿ ਜੇ ਜ਼ਿਆਦਾ ਮਾਰ ਪੈ ਰਹੀ ਹੈ ਤਾਂ ਉਹਦਾ ਯਾਰਕਰ ਕਿਉਂ ਨਹੀਂ ਮਾਰਦਾ, ਹਨਾ? ਫੈਨਸ ਵੀ ਇਹੋ ਕਹਿੰਦੇ ਆ ਕਿ ਯਾਰਕਰ ਤੇਰੀ ਕਿੱਥੇ ਚਲੀ ਗਈ ਹੈ। ਤੇ ਉਹ ਜਿੰਨੀ ਕੁ ਸਿੱਖਿਆ, ਵੈਸੇ ਤਾਂ ਇਸ ਲੈਵਲ ਤੇ ਜਦੋਂ ਬੰਦਾ ਪਹੁੰਚ ਜਾਂਦਾ ਤਾਂ ਉਹਨੂੰ ਕੋਈ ਗਾਈਡ ਕਰਨ ਵਾਲਾ ਵੈਸੇ ਰਹਿੰਦਾ ਨਹੀਂ ਹੈ, ਤਾਂ ਫਿਰ ਵੀ ਐਜ਼ ਏ ਬਾਪ, ਐਜ਼ ਏ ਪੇਰੈਂਟਸ ਉਹਨੂੰ ਗਾਈਡ ਕਰਦੇ ਰਹੀਦਾ ਤੇ ਵਿਸ਼ ਕਰੀਦਾ, ਬਸ, that's all.
ਹੁਣ ਜਿਹੜੇ ਅਗਲੇ ਆ ਰਹੀ ਹੈ ਸੀਰੀਜ਼ ਜਿਹੜੀ ਆ ਰਹੀ ਹੈ, ਉਹਦੇ ਚ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਪਹਿਲਾਂ ਪਾਕਿਸਤਾਨ ਨਾਲ ਹੈਂਡਸ਼ੇਕ ਨਹੀਂ ਹੋਇਆ ਜਾਂ ਹੋਰ ਇਸ ਤਰ੍ਹਾਂ ਦੇ ਇਹ ਸਿਲਸਿਲਾ ਜਾਰੀ ਰਹੇਗਾ ਜਾਂ ਹੁਣ ਜਿਹੜੀ ਟ੍ਰੋਫੀ ਨਹੀਂ ਉੱਥੋਂ ਆਈ, ਜਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਟਰਾਫੀ ਜਿੱਤੇ ਆ, ਉਹ ਟਰਾਫੀ ਨਹੀਂ ਆਈ, ਨਹੀਂ ਆਈ, ਉਹ ਕਈ ਮੈਟਰਸ ਹੈਗੇ ਨੇ ਤੇ ਉਹਦੇ ਬਾਰੇ ਤਾਂ ਨਹੀਂ ਹੈ, ਲੇਕਿਨ ਇਹ ਹੈ ਕਿ ਅਸੀਂ ਜਿੱਤੇ ਤਾਂ ਹੈ ਨਾ, ਜੱਗ ਜ਼ਾਹਿਰ ਹੈ ਕਿ ਅਸੀਂ ਚੈਂਪੀਅਨ ਹਾਂ, ਬਸ that's enough.
Thank you.
ਹਾਂਜੀ, thank you.